ਇੱਕ ਪਰੇਵਾ ਬਾਕੀ ਬੀਬੀਆਂ ਕਿਤੇ ਅੱਜਕੱਲ ਮਿਲਦੇ ਨਹੀਂ ਆਏ ਸੀ ਇਹ 80 ਦਾ ਮੈਨੂੰ ਤਾਂ ਸਾਹ ਸੁਮਾਹੀ ਘੱਟ ਇਹ ਬੜੇ ਮੈਨੂੰ ਚੰਗਾ ਲੱਗਿਆ ਇਹਨਾਂ ਦੇ ਕਿ ਮਾਤਾਂ ਨੇ ਵੀ ਹਜ਼ੂਰ ਸਾਹਿਬ ਦੀ ਯਾਤਰਾ ਕੀਤੀ ਹੈ ਤੁਸੀਂ ਦੇਖੋ ਇਹਨਾਂ ਦੇ ਨਾਲ ਬਣੇ ਰਹੇ ਮੇਰੇ ਨਾਲ ਤੁਹਾਨੂੰ ਸਾਰੇ ਯਾਤਰੀਆਂ ਬੀਬੀਆਂ ਦੇ ਨੇ ਦਰਸ਼ਨ ਕਰਾਏ ਇਹ ਸਾਡੀ ਸੰਗਤਾ ਦੇਖੋ ਬੈਗ ਭਾਰ ਪਰ ਰੱਖਦੇ ਨੇ ਮੈਂ ਕਿ ਬੀਬੀਆਂ ਦੀ ਬਣਾਈ ਬੀਬੀਆਂ ਕਿਤੇ ਮਿਲਦੇਗਾ ਅੱਜਕੱਲ ਇਹ ਜਿਹੀਆਂ ਆਉਂਦਾ

ਤੇ ਮੇਰੇ ਜੁੱਟੋਂ ਤਾਂ ਜਾੜਾ ਸਾਡੀ ਵੀ ਟ੍ਰੇਨ ਚੱਲੇ ਪਾ ਗਈ ਉਹਨੇ ਇੱਥੇ ਇੱਕ ਲੜਕਾ ਖੜਾ ਜੋ ਮੈਨੂੰ ਲੱਗੇਗਾ ਉਹ ਅਜੀਬ ਕਿੱਥੇ ਨਾ ਆ ਦੇਖੋ ਸੰਗਤ ਨਾਲ ਜਾਣਾ ਮੈਨੂੰ ਬੜਾ ਚੰਗਾ ਲੱਗਦਾ ਪਰ ਸੰਗਤ ਬੜੀ ਚੰਗੀ ਹੋਵੇ ਤਾਂ ਚੰਗਾ ਲੱਗਦਾ बाय जी बाय सारन आप भी बहुत कर दना देखो बाय कर दे मैं नाल चमल भाई किथे बैठे लधे से नहीं आप किथे नहीं आप इथे बैठे से उन्होंने वीडियो मैंने भेजी से मारो पड़े el pie de dónde están.

ਜੇ ਸਾਰੇ ਹਲੇ ਲੈਫਟ ਚ ਲੈਫਟ ਰੋਡ ਹੀ ਤੇ ਲੈਫਟ ਚ ਚੱਲ ਪਤਾ ਨਹੀਂ ਕਿ ਕਿਹੜੇ ਫੋਨ ਦਾ ਸਾਥ ਸਾਡੇ ਨਾਲ ਦੇ ਨਾ ਕੋਈ ਨਾ ਕੋਈ ਬਹੁਤ ਚਾਰ ਗੁੰਮੂ ਆਉਂਦੇ ਪੰਡਾਲੀ ਠੀਕ ਹੈ ਕਿਹੜਾ ਬੱਸ ਦੀ ਗੱਲ ਸੀ ਹਨਾ

我的妈妈。